ਹਾਂਜੀ ਸੱਜਣੋ, P B sixty Wale page ਤੇ ਤੁਹਾਡਾ ਸਵਾਗਤ ਹੈ। ਸੋਲਰ ਮੋਟਰ ਵਾਲੇ ਖੇਤ ਪਹੁੰਚ ਗਏ ਸੀ ਤੇ ਟੋਮੀ ਤੇ ਜਿੰਮੀ ਵੀ ਆਏ ਆ ਤੇ ਮੋਟਰ ਦਾ ਚਕਾ ਰਹੇ ਪਾਣੀ। ਕਿਤੇ ਤੇ ਛੱਡ ਜਾਂਦੀ ਆ ਤੇ ਕਿਤੇ ਚੱਕ ਲੈਂਦੀ ਆ, ਹੌਲੀ ਹੌਲੀ ਵੱਧ ਜਾਂਦੀ ਆ ਆਪੇ ਆਪ। ਇੱਧਰਲਾ ਕੰਡੇ ਕੰਨੀ ਵਾਲਾ ਕਿਆਰਾ ਲਾਉਣਾ ਅੱਜ ਤੇ ਨਾਲੇ ਲਾਵਾਂਗੇ ਇੱਧਰਲਾ। ਲੈ ਹੁਣ ਵੱਧ ਗਈ ਨਾ, ਦੂਰ ਆ ਗਿਆ, ਇੱਧਰ ਆ ਗਏ ਤੇ ਆਪੇ ਵੱਧ ਜੂਗੀ। ਤੇ ਚਾਚੇ ਨਾਲ ਸਮਾਨ ਛੁਡਾ ਕੇ ਆਉਣਾ ਪਰਲੀ ਸਾਈਡ, ਫਿਰ ਚੁਕਾਵਾਂਗੇ ਦੂਰੀ ਯਾਰ ਛੱਡ ਛੱਡ ਕੇ। ਸਪਰੇਅ ਕਰੀ ਜਾਂਦਾ ਚਾਚਾ ਝੋਨੇ ਤੇ, ਅੱਗੇ ਲੈ ਕੇ ਜਾਣੇ ਆ ਸਮਾਨ ਬਾਲਟੀਆਂ ਤੇ ਸਟੈਂਡ ਸਾਰੇ ਲਿਆਉਣਾ, ਬਾਅਦ ਚ ਲਾਸਟ ਤੇ ਧੋ ਲਾਂਗੇ ਇਹਨੂੰ, ਧੋ ਲਈ ਇਹਨੂੰ, ਧੋ ਲਾਂਗੇ ਲਾਸਟ ਵਾਲੇ। ਲਓ ਵੀ ਸਾਰੇ ਲੀਟਰ ਵਗੈਰਾ ਲਟਰ ਮਟਰ ਪਾ ਲਿਆ ਤੇ ਅਗਲੇ ਕਿਆਰੇ 'ਚ ਜਾਂਦੇ ਹਾਂ। ਪਹਿਲਾ ਕਿਆਰਾ ਇੱਧਰਲਾ ਸੋਲਰ ਮੋਟਰ ਵਾਲੇ ਨਾਲ ਵਾਲਾ ਕਰਤਾ ਸਪਰੇਅ, ਪਰਲੇ ਦੂਜੇ ਕਿਆਰੇ 'ਚ ਵਿਚਾਲੜੇ 'ਚ ਜਾਂਦੇ, ਤਿੰਨ ਕਿਆਰੇ ਆ। ਤੇ ਫਿਰ ਜਾਣਾ ਚਾਚੇ ਨੂੰ ਰੱਸਾ ਮਾਰਨ, ਅੱਜ ਤੋਂ ਸਟਾਰਟ ਕਰਨਾ ਰੱਸਾ ਆਪਣੇ ਝੋਨੇ ਤੇ, ਜਿਹੜਾ ਮੇਲ ਫੀਮੇਲ ਲਾਇਆ ਝੋਨਾ ਜੰਡ ਵਾਲੇ ਖੇਤ, ਰੱਸਾ ਮਾਰਨਾ ਪੰਦਰਾਂ ਵੀਹ ਦਿਨ ਵੱਜੂਗਾ। ਪੂਰਾ ਆਉਣਾ ਸਟਾਰਟ ਹੋ ਗਿਆ ਹੈ। ਸਮਾਨ ਆਪਾਂ ਰੱਖੇ ਆ ਗਾਂਹ ਅਗਲੇ ਵਿਚਾਲੜੇ ਕਿਆਰੇ 'ਚ ਤੇ ਮੋਟਰ ਦੇਖਦੇ ਆ, ਮੀਂਹ ਦਾ ਮੋਟਰ ਚੱਲ ਪਈ ਆ, ਮੋਟਰ ਖੜਕਾ ਹੋਈ ਜਾਂਦਾ ਪਾਣੀ ਦਾ, ਚੱਕ ਲਿਆ ਪਾਣੀ। ਪਾਣੀ 'ਚ ਵੀ ਹਲਚਲ ਹੋਣ ਲੱਗ ਗਈ, ਗਾਂਹ ਜਾਣ ਲੱਗੇ, ਖਾਲਾ ਭਰ ਜੂਗਾ, ਨਾਲੇ ਸਪਰੇਅ ਸੌਖੀ ਹੋ ਜੂਗੀ। ਚੱਕ ਲਿਆ ਪਾਣੀ। ਟੌਮੀ ਵੀ ਝਾਕ ਰਿਹਾ ਕਿੱਧਰ ਜਾ ਵੜਿਆ ਸੀ ਮੇਰਾ ਸਾਥੀ। ਖੜ ਜਾ ਪਾਣੀ 'ਚ ਟੌਮੀ, ਇੱਥੇ ਬੈਠੇ ਰਹੋ ਆਰਾਮ ਨਾਲ, ਚੌੜ ਨਹੀਂ ਕਰਨੀ, ਠੀਕ ਆ? ਆਉਨੇ ਬਾਅਦ ਚ ਆਵਾਂ। ਬਾਇਓ ਬਾਇਓ, ਸਪਰੇਅ ਕਰ ਦਈਏ ਫੇਰ ਆਵਾਂਗੇ, ਖੇਡ ਲੈ ਜਾਂਗਾ ਇੱਥੇ। ਜੇ ਖੜੇ ਰਹੋ, ਨਹੀਂ ਜਾਣਾ ਉਧਰ, ਨਹੀਂ ਜਾਣਾ, ਗਿੱਲਾ ਥਾਂ ਉੱਧਰ ਨਹੀਂ ਜਾਣਾ। ਜਾਨਵਰਾਂ ਦੀ ਵੀ ਭਾਸ਼ਾ ਸਮਝਣੀ ਚਾਹੀਦੀ ਹੈ। ਕਹਿੰਦੇ ਸਾਨੂੰ ਖੋਲ ਕੇ ਤੇ ਨਾਲ ਲੈ ਕੇ ਜਾ ਅੱਗੇ ਖੇਤ ਤੇ ਬੰਨੇ ਪਏ ਆ, ਐ ਲਿਬੜ ਜਾਓਗੇ ਗਾਂਹ ਜਾ ਕੇ। ਜਿੰਮੀ ਜਿਹੜੀ ਆਪਦੇ ਕੰਮ 'ਚ ਮਸਤ ਆ, ਬਸ ਟੋਏ ਪੱਟੀ ਜਾਂਦੀ ਹੈ ਤੇ ਟੌਮੀ ਨੀਝ ਲਾ ਕੇ ਦੇਖੀ ਜਾਂਦਾ ਵੀ ਕੀ ਕਰੀ ਜਾਂਦਾ, ਮੂੰਹਾਂ ਖੱਡੀ ਜਾਂਦਾ। ਤੇ ਜਿੰਮੀ ਨਹੀਂ ਭੌਂਕਦੀ ਵੀ ਮੈਨੂੰ ਉੱਧਰ ਲੈ ਕੇ ਜਾ, ਆਪਦੇ ਕੰਮ 'ਚ ਮਸਤ ਉੱਥੇ ਲੱਗੀ ਪਈ ਆ। ਟੌਮੀ ਨੂੰ ਹੁੰਦਾ ਕੱਲਾ ਮੈਨੂੰ ਨਾਲ ਲੈ ਕੇ ਜਾਓ, ਇਹ ਫਰਕ ਆ ਦੋਨਾਂ 'ਚ। ਤੇ ਉਹ ਆਪਦੇ ਕੰਮ 'ਚ ਮਸਤ ਲੱਗੀ ਹੋ ਕੇ ਲੱਗੀ ਪਈ ਆ, ਟੋਏ ਪੱਟਣ ਖੇਡੀ ਜਾਂਦੀ ਆ। ਤੇ ਟੌਮੀ ਕਹਿੰਦਾ ਮੈਨੂੰ ਉੱਧਰ ਲੈ ਕੇ ਜਾ। ਚਾਚਾ ਲੈ ਗਿਆ ਢੋਲਕ ਅੱਗੇ ਤੇ ਆਪਾਂ ਜਾ ਰਹੇ ਹਾਂ। ਅਗਲਾ ਮੂੰਹ ਖੁੱਲ੍ਹਾ ਇੱਕ, ਉਹਨੂੰ ਬੰਨਣ ਲਈ ਤੇ ਖਾਲਾ ਭਰ ਜੂਗਾ, ਨਾਲੇ ਸੌਖਾ ਹੋ ਜੂ ਪਾਣੀ ਪਾਉਣਾ ਢੋਲਕੀ 'ਚ, ਸਪਰੇਅ ਵਾਲੀ 'ਚ। ਤੇ ਇਧਰ ਕੰਡੇ ਕੰਨੀ ਵਾਲਾ ਕਿਆਰਾ ਛੱਡਤਾ ਤੇ ਪਰਲਾ ਮੂੰਹ ਵੀ ਛੱਡ ਕੇ ਆਵਾਂਗੇ, ਜਿਹੜਾ ਆਪਣਾ ਲੋਹੇ ਦੇ ਗੇਟ ਕੋਲੇ ਅੱਗੇ ਕੰਡੇ ਵਾਲਾ।
ਪੈਂਤ ਇੱਥੇ ਵਿਚਾਲੇ ਕਿਆਰੇ 'ਚ ਰੱਖਤਾ ਸੀ ਆਪਾਂ। ਇੱਕ ਪੂਰਾ ਗੇੜਾ ਜਾ ਕੇ ਤੇ ਅੱਧ ਵਿਚਾਲੇ ਉਹ ਵੀ ਰੱਖ ਗਿਆ ਚਾਚਾ। ਡੇਢ ਕੁ ਗੇੜਾ ਹੁੰਦਾ ਮਸਾਂ, ਆਉਣ ਜਾਣ ਕਰਦੀ ਹੈ। ਅੱਧ 'ਚ ਹੀ ਖੜ ਗਈ। ਮੁੱਕ ਗਿਆ ਪਾਣੀ। ਤੇਲ ਤੇਲ ਹੈਗਾ ਤੇਲ ਇਹ 'ਚ? ਅੱਗੇ ਤਾਂ ਆਉਣ ਜਾਣ ਕਰ ਦਿੰਦਾ ਨਾ ਤੂੰ। ਤੇਲ ਮੁੱਕ ਗਿਆ ਹੋਊਗਾ, ਪਾਣੀ ਹੋਊਗਾ ਵਿੱਚ ਇਹਦੇ। ਆ ਮੂੰਹ ਵਿਚਾਲਾ ਖੁੱਲ੍ਹਾ ਪਿਆ, ਬੰਨ੍ਹਦੇ ਆ। ਲੱਗ ਗਏ ਸੀ ਪਹਿਲਾਂ ਦੋਨੇ ਕਿਆਰੇ ਤੇ ਉਧਰਲੇ ਲਾਉਣੇ ਅੱਜ। ਪਾਣੀ ਤਾਂ ਸੀਗਾ ਢੋਲਕੀ ਦੇ ਵਿੱਚ, ਚ ਜਾਲੀ ਲੱਗੀ ਹੁੰਦੀ ਉੱਪਰਲੇ ਢੱਕਣ ਤੇ ਥੱਲੇ, ਤੇ ਉਹ 'ਚ ਹਰੇਵਾਈ ਜੰਮ ਗਈ ਸੀ ਤੇ ਤਾਂ ਕਰਕੇ ਖੜ ਗਈ ਸੀ। ਪਾਣੀ ਪਿਆ ਸੀਗਾ ਤੇ ਹੁਣ ਅੱਧਾ ਗੇੜਾ ਜਿਹੜਾ ਰਹਿ ਗਿਆ ਉਹ ਲਾ ਕੇ ਚਾਚਾ ਇੱਧਰ ਨੂੰ ਵਾਪਸ ਆਊਗਾ। ਥੋੜ੍ਹਾ ਜਿਹਾ ਰਹਿ ਗਿਆ ਸੀ, ਇੱਧਰ ਨੂੰ ਆ ਜਾਊਗਾ ਵਾਪਸ। ਮੈਂ ਦੱਸੂ ਇੱਥੋਂ ਤੱਕ ਧੂੜ ਜਾਂਦੀ ਹੈ ਜਿੱਥੇ ਮੈਂ ਖੜਾ ਸਾਹਮਣੇ। ਚਾਚੇ ਨੂੰ ਅੜਸਟਾ ਜਿਹਾ ਹੋ ਜਾਊਗਾ। ਪਰਲੀ ਸਾਈਡ ਤੋਂ ਕੰਨੀ ਤੋਂ ਲੈ ਕੇ ਆਊਗਾ ਢੋਲਕੀ। ਹੁਣ ਆਪਾਂ ਲੈ ਕੇ ਜਾਵਾਂਗੇ ਗਾਂਹ ਸਮਾਨ ਅਗਲੀ ਵੱਟ ਕੋਲੇ, ਲਾਸਟ ਵਾਲੇ ਕਿਆਰੇ ਤੇ, ਉਰਲੇ ਪਾਸੇ ਵੱਟ ਤੇ। ਵੱਟ ਇੱਥੇ ਆ ਗਈ, ਉਹ ਬਾਲਟੀ ਤੋਂ ਕਾਫੀ ਦੂਰ ਵਾਲੇ ਪੈ ਜਾਣਗੀਆਂ ਦੋ ਢੋਲਕੀਆਂ, ਹੋਰ ਇੱਕ ਢੋਲਕੀ ਪੈ ਜੂਗੀ ਆਹ ਵਾਲੇ ਵਿਚਾਲੜੇ ਕਿਆਰੇ ਦੇ ਵਿੱਚ। ਲਓ ਮਿੱਤਰੋ, ਦੋ ਕਿਆਰੇ ਹੋ ਗਏ, ਮਤਲਬ ਕਿ ਦੋ ਕਿੱਲੇ ਤੇ ਇੱਕ ਕਿਆਰਾ ਇੱਧਰ ਤੇ ਖੰਡ ਕਿਆਰਾ ਉਹ। ਦੋ ਕਿੱਲਿਆਂ ਦੀ ਦਵਾਈ ਆਪਾਂ ਹੋਰ ਪਾ ਲਈ ਆ। ਇਹਦੇ ਵਿੱਚ ਪਾਵਾਂਗੇ ਸੱਤ ਲੀਟਰ ਪਾਣੀ ਦੇ ਆਹ ਵਾਲੇ ਤੇ, ਤੇ ਦਵਾਈ ਬਣਾ ਦਾਂਗੇ। ਢੋਲਕੀ ਬੰਦ ਹੋ ਗਈ ਸਟਾਰਟ ਕਰਕੇ ਤੇ ਤੈਨੂੰ ਪਤਾ ਨਹੀਂ ਵਿੱਚ ਕੀ ਫਸ ਜਾਂਦਾ, ਉਹਦੇ ਲੱਗ ਜਾਂਦੀ ਆ ਤੇ ਪਾਂਤ ਰਹਿੰਦੀ ਸੀ ਥੋੜ੍ਹੀ ਜਿਹੀ, ਲਾ ਕੇ ਆਉਂਦਾ। ਤੇ ਆਪਾਂ ਦਵਾਈ ਘੋਲ ਕੇ ਰੱਖਤੀ ਆ ਦੋ ਕਿੱਲਿਆਂ ਦੀ ਹੋਰ। ਤੇ ਆਹ ਕਿਆਰਾ ਰਹਿ ਗਿਆ ਲੰਮਾ ਖਾਲੇ ਕੰਨੀ ਵਾਲਾ ਤੇ ਇੱਕ ਰਹਿ ਗਿਆ ਕੰਡੇ ਕੰਨੀ ਵਾਲਾ ਕਿਆਰਾ ਸਪਰੇਅ ਕਰਨ ਵਾਲਾ, ਦੋ ਕਿੱਲੇ ਰਹਿ ਗਏ ਆ। ਸੋਲਰ ਮੋਟਰ ਵਾਲੇ ਖੇਤ। ਵਲੌਗ ਨੂੰ like share ਜ਼ਰੂਰ ਕਰ ਦਿਆ ਕਰੋ ਜੋ ਵੀ ਲਾਈਵ ਆਪਣਾ ਵਲੌਗ ਦੇਖਦੇ ਆ ਵੀਡੀਓ। ਲਓ ਵੀ ਜਾਂਦਾ ਚਾਚਾ ਤੇ ਆ ਨਿਸ਼ਾਨੀ ਲਾਤੀ ਆਪਾਂ ਇੱਥੇ ਤੇ ਦਿਸੂਗਾ ਦੂਰੋਂ ਟੱਕਾ ਚਾਚੇ ਨੂੰ। ਤੇ ਵੈਸੇ ਆਪਾਂ ਵੀ ਖੜ ਗਏ ਆ ਤੇ ਆ ਰਹਿ ਗਿਆ ਬਸ ਕਿਆਰਾ ਆਪਣਾ ਪੌਣਾ ਕੁ ਇੱਕ ਪੰਤ ਲੈ ਕੇ ਗਏ। ਆਹ ਵਾ ਡੰਗਾ ਹੁੰਦਾ ਤੇ ਢੋਲਕੀ ਫੇਰ ਬੰਦ ਹੋ ਗਈ ਤੇ ਸਟਾਰਟ ਕਰਨੀ ਪਊਗੀ ਬੰਦ ਕਰਕੇ, ਤੇ ਆਪਾਂ ਕਰਕੇ ਆਵਾਂਗੇ ਸਟਾਰਟ। ਲਓ ਵੀ ਦੂਰੀਆ ਸਟਾਰਟ ਕਰਕੇ ਤਾਂ ਆ ਗਈ, ਪਤਾ ਨਹੀਂ ਪਾਣੀ ਛੱਡ ਜਾਂਦੀ ਆ, ਸਪਰੇਅ ਹੋਣੋਂ ਹਟ ਜਾਂਦੀ ਆ। ਦੁਬਾਰਾ ਬੰਦ ਕਰਕੇ ਸਟਾਰਟ ਕਰਦੇ ਫਿਰ ਚੱਲ ਪੈਂਦੀ ਆ। ਜਾਂ ਤਾਂ ਅੰਦਰ ਕੋਈ ਫੂਸ ਫਾਸ ਲੱਗ ਗਿਆ, ਪਾਣੀ ਥੋੜ੍ਹਾ ਜਿਹਾ ਸੀਗਾ ਆਪਣਾ ਹਰੇ ਬਾਈ ਜੀ ਵਾਲਾ। ਵੈਸੇ ਤਾਂ ਪੋਚ ਪੋਚ ਕੇ ਪਾ ਰਹੇ ਹਾਂ ਸਾਫ਼ ਮਿੱਤਰਾ ਜਿਹਾ, ਮਾੜਾ ਮੋਟਾ ਕੋਈ ਨਾ ਕੋਈ ਲੱਗ ਜਾਂਦਾ।
ਅੱਜ ਵਾਲਾ ਤਾਂ ਹੈ ਹੀ ਨਹੀਂ।
ਪਹਿਲਾਂ ਸਾਫ਼ ਕਰਨੀ ਸੀ ਉਦੋਂ ਤੜ, ਪਹਿਲਾਂ ਉਹ ਚਲਾਉਣ ਵੇਲੇ ਸਾਫ਼ ਕਰਨੀ ਸੀ ਘਰੇ। ਪਹਿਲਾਂ ਲੱਗਿਆ ਹੋਊਗਾ ਵਿੱਚ ਇਹਦੇ ਫੂਸ।
ਲੱਗਿਆ ਆਹ ਫਾਈਟਰ ਹੈ ਇਹਦਾ ਜਾਲੀ, ਇਹ ਤਾਂ ਬੰਦ ਹੀ ਪਿਆ।
ਹਾਂ, ਦੋ ਫਿਲਟਰ ਆ, ਦੋ ਫਿਲਟਰ ਆ ਛੋਟੇ ਛੋਟੇ ਦੋਨੇ ਸਾਈਡਾਂ ਤੇ
ਹੂੰ ਸਕਾਟ ਦੀ ਟੀ ਵਾਂਗੂ ਬੰਦ ਹੋਈ ਪਈ। ਸਹੀ ਚੱਲੂ, ਸਹੀ ਚੱਲੂ, ਨਿਕਲ ਗਿਆ ਫੂਸ।
ਹੈ। ਚੱਲ ਗਏ ਆ, ਦੇਖ ਲੈ ਥੱਲੇ ਫਿਲਟਰ ਜੇ ਸਾਫ਼ ਆ ਕਿ ਨਹੀਂ। ਕਿਹਾ ਸੀਗਾ ਉਹਨੂੰ ਮੈਂ ਚਾਰ ਚਾਰੇ ਕਿਆਰਿਆਂ ਛੱਡਦੀ ਗਿਰਦੇ ਵਾਲਾ ਨੂੰ।
ਬਾਅਦ ਤੂੰ ਕਿਆਰੀ ਫੇਰ ਵਿੱਚ ਮੋਟਰ ਨਾਲ, ਬਾਕੀ ਪਾਣੀ ਉਧਰ ਪਾ ਦੇ, ਘਰ ਵਾਲੇ ਚ ਪਾ ਦੇ।
ਠੀਕ ਆ, ਥੋੜਾ ਜਿਹਾ ਪਰਾਂ ਨੂੰ ਰਹਿ ਹੈ। ਬਸ ਠੀਕ ਆ, ਪੰਜ ਦਾ ਹਿਸਾਬ ਰੱਖ ਲਈ, ਪੰਜ ਦਾ ਉਧਰ ਪੰਜ ਰਹਿ ਜੇ ਇੱਕ। ਇੱਥੋਂ ਤੱਕ ਆਈ ਜਾਂਦੀ ਆ ਸੋਲਰ ਮੋਟਰ ਦੀ ਪਲੇਟ ਦੀ ਕੰਨੀ ਤੱਕਰ, ਤੇ ਇੱਧਰ ਮਤਲਬ ਕਿ ਪਾਂਤ ਹੀ ਰਹਿ ਜਾਊਗੀ। ਥੋੜਾ ਜਿਹਾ ਫੁਹਾਰਾ ਵੀ ਲੰਮਾ ਕਰਤਾ ਚਾਚੀ ਨੇ, ਵੱਧ ਛੱਡਤੀ ਕਿਉਂਕਿ ਪਾਣੀ ਬਚ ਗਿਆ ਸੀ ਟੈਂਕ ਆਪਣਾ ਜੋ ਆਇਆ ਵਾਪਸ, ਤੇ ਨਿਕਲ ਜਾਊਗਾ ਆਰਾਮ ਨਾਲ ਆਹ ਆਪਣੀ ਢੋਲਕੀ ਨਾਲ ਸਾਰਾ ਇੱਧਰਲਾ ਕਿਆਰਾ ਸਾਰਾ ਨਿਕਲ ਜੂਗਾ। ਤੇ ਫਿਰ ਉਦੋਂ ਬਾਅਦ ਜਾਵਾਂਗੇ ਆਪਾਂ ਉਧਰ ਕੰਡੇ ਵਾਲੇ ਕਿਆਰੇ ਦੇ ਵਿੱਚ। ਵਲੌਗ ਨੂੰ like share ਜ਼ਰੂਰ ਕਰਦਿਆ ਕਰੋ, ਜੋ ਵੀ ਆਪਣਾ ਵਲੌਗ ਦੇਖਦੇ ਆ ਵੀਰ ਸਾਰਾ, ਤੇ ਕੀਮਤੀ ਕਮੈਂਟ ਦੱਸ ਦਿਆ ਕਰੋ ਕਿੱਦਾਂ ਲੱਗਦਾ ਵਲੌਗ ਆਪਣੇ ਕਮੈਂਟਾਂ 'ਚ। ਔੜਿਆ ਠੀਕ ਆ, ਠੀਕ ਆ, ਸਹੀ ਹੈ। ਤੇਲ ਵੀ ਥੋੜ੍ਹਾ ਸੀਗਾ ਢੋਲਕੀ ਦੇ ਵਿੱਚ ਰਹਿ ਗਿਆ ਸੀ, ਇੱਕ ਦੋ ਦੋ ਕੁੰਗਲਾਂ। ਤੇ ਜੋਤ ਵੀ ਆ ਗਿਆ ਤੇਲ ਲੈ ਕੇ ਘਰੋਂ, ਮੋਟਰਸਾਈਕਲ ਕੱਢ ਕੇ ਲੈ ਕੇ ਆਇਆ। ਤੇਲ ਲਿਆ ਕੇ ਰੱਖਿਆ ਸੀ ਬੋਤਲ 'ਚ, ਤੇ ਰਾਤ ਮੋਟਰਸਾਈਕਲ 'ਚ ਮੁੱਕ ਗਿਆ, ਵਿਚਾਲੇ ਖੜ੍ਹ ਗਿਆ ਸੀਗਾ ਤੇ ਉਹ 'ਚ ਪਾਤਾ ਸੀ ਬੋਤਲ ਵਾਲਾ ਤੇਲ। ਤੇ ਹੁਣ ਆਪਾਂ ਕਿਹਾ ਪਾਇਆ ਸੀ ਮੋਟਰਸਾਈਕਲ 'ਚ, ਉਹ 'ਚੋਂ ਕੱਢ ਲਿਆ ਕੁਛ। ਜੋਤ ਨੇ ਆਉਂਦਾ ਤੇ ਆਈ ਜਾਂਦੀ ਧੂੜ ਵਧੀਆ ਖਾਲੇ ਤਿੱਕਰ, ਨਿਕਲ ਜੂ ਪਾਂਤ ਆਰਾਮ ਨਾਲ। ਪੂਰੇ ਆਏ ਜਮਾਂ ਢੋਲਕੀ ਆ ਪੂਰੀ ਆ ਜੂ, ਮਾੜਾ ਮੋਟਾ ਪਾਣੀ ਬਚੂਗਾ।
ਰੋਟੀਆਂ ਲੈ ਆ।
ਇਹਨੂੰ ਅੱਡ ਜਾਣਾ ਪਊ ਮੋਟਰਸਾਈਕਲ ਲੈ ਕੇ ਹੁਣ। ਪਾਣੀ ਤਾਂ ਸਾਰਾ ਮੁੱਕ ਗਿਆ ਨਾ,
ਆਪਾਂ ਤਾਂ ਘਾਹ ਪਾਇਆ ਨਹੀਂ, ਇੱਥੇ ਤਾਂ ਹਰੇ ਬਾਈ ਆ,
ਥੋੜਾ ਕੀ ਰਹਿ ਗਿਆ ਤੇਲ, ਉਂਗਲ ਕੀ ਰਹਿ ਗਿਆ ਮਾੜਾ ਜਿਹਾ ਨਾ ਜਮਾਂ ਹੀ।
ਇੱਥੇ ਤਾਂ ਹਰੇ ਬਾਈ ਹਰੇ ਆਣਾ ਮੈਂ ਉਧਰ ਹੁਣ ਉਹ ਰਹਿ ਆ, ਤਿੰਨ ਢੋਲਕੀਆਂ ਰਹਿ ਗਈਆਂ।
ਕੰਡੇ ਵਾਲੇ ਕਿਆਰੇ ਚੱਲੋ,
ਦਵਾਈ ਤਾਂ ਸਹੀ ਪਾ।
ਚੱਲਦੇ ਹੁਣ ਆਪਾਂ ਆਪਣੇ ਕੰਡੇ ਵਾਲੇ ਕਿਆਰੇ 'ਚ, ਉੱਥੇ ਕਰਾਂਗੇ। ਇੱਕ ਕਿਆਰਾ ਰਹਿ ਗਿਆ ਆਪਣਾ ਸਪਰੇਅ। ਇਹ ਡੰਮੀ ਜੰਮੀ ਖੜ ਜੇ, ਚੱਲਦੇ ਆ, ਖੇਡ ਲਓ ਇਹਦੇ ਨਾਲ, ਖੇਡ ਲਓ। ਇਧਰਲੀ ਸਾਈਡ ਵਾਲਾ ਕੰਡੇ ਵਾਲਾ ਸੜਕ ਤੇ ਰਹਿ ਗਿਆ ਆਪਣਾ, ਤੇ ਜੋਤ ਪਾਉਣਾ ਤੇਲ, ਨਾਲੇ ਲੱਸੀ ਲੈ ਕੇ ਆਊਗਾ, ਤੇਲ ਫੜਾ ਗਿਆ। ਤੇ ਬਸ ਆ ਰਹਿ ਗਿਆ ਅੱਧੇ ਪੌਣੇ ਘੰਟੇ ਦਾ ਕੰਮ। ਟਿੰਮੀ ਤੇ ਜਿੰਮੀ ਤੇ ਆਪਣੇ ਟੌਮੀ ਹੋਰੀ ਵੀ ਰੌਲਾ ਪਾ ਰਹੇ ਸਾਨੂੰ ਲੈ ਕੇ ਚੱਲੋ ਘਰੇ, ਭੁੱਖ ਲੱਗੀ ਆ। ਅਸੀਂ ਦੁੱਧ ਪਿਆ ਕੇ ਲਿਆਂਦਾ ਸੀ ਉਹਨਾਂ ਨੂੰ, ਤੇ ਅੱਗੇ ਲੈ ਕੇ ਚੱਲਦੇ ਉੱਥੇ ਸਟੈਂਡ ਆਪਾਂ ਗਾਂਹ। ਲੈ ਉਹ ਵੀ ਲੱਸੀ ਵੀ ਆ ਗਈ ਆਪਣੀ, ਤੇ ਆਹ ਕਿਆਰਾ ਰਹਿ ਗਿਆ। ਅਬੀ ਤੇ ਵੀ ਪਾ ਰਿਹਾ ਰੌਲਾ, ਕਹਿੰਦੇ ਸਾਨੂੰ ਵੀ ਲੈ ਕੇ ਜਾਓ, ਇੱਧਰ ਜਾ ਵੜੇ। ਇਹ ਰਹਿ ਗਈ ਤੇ ਬਾਲਟੀ ਵਾਲੇ ਤੇ ਇੱਕ ਲਿਆਂਦੀ।
ਅੱਧੀ ਕੁ ਢੋਲਕੀ ਪਊਗੀ ਹੋਰ ਹਨਾ, ਅੱਧੀ ਕੁ ਢੋਲਕੀ ਹੋਰ ਪਊਗੀ।
ਨਹੀਂ ਨਹੀਂ, ਸਾਲ ਤੇ ਪਊ।
ਹੈ ਛੋਟਾ ਹੀ ਹੈ, ਛੋਟਾ ਹੀ ਆ ਜਿਹੜਾ ਉਹ, ਇੱਕ ਗੇੜਾ ਹੀ ਆ। ਲਓ ਵੀ ਡਰੰਮੀ ਰੱਖ ਦਈਏ ਆਪਾਂ ਉਹ ਉੱਥੇ। ਆ ਮੂੰਹਾਂ ਬੰਨ ਦਾਂਗੇ ਕਿਉਂਕਿ ਕਿਆਰਾ ਲੱਗ ਗਿਆ। ਚਾਚਾ ਸਪਰੇਅ ਕਰਨ ਗਿਆ ਸੀ ਉੱਧਰ ਪਰਲੀ ਸਾਈਡ, ਕਹਿੰਦਾ ਲੱਗ ਫਿਰਦਾ ਸਾਰੇ ਪਾਣੀ ਇਹ ਬੰਨ ਦਿੰਦੇ ਆ। ਕੰਡੇ ਵਾਲਾ ਕਿਆਰਾ ਹੁਣ ਉੱਧਰ ਸੋਲਰ ਮੋਟਰ ਵਾਲਾ ਕਿਆਰਾ, ਪਲੇਟਾਂ ਵਾਲਾ ਕਿਆਰਾ ਛੱਡਾਂਗੇ ਤੇ ਨਾਲੇ ਲਿਆਵਾਂਗੇ ਟੌਮੀ ਤੇ ਜਿੰਮੀ ਨੂੰ। ਕੈਨੀ ਰੱਖ ਦਈਏ ਇੱਧਰਲੀ ਸਾਈਡ ਕਿਉਂਕਿ ਧੂੜ ਕਾਫੀ ਦੂਰ ਤੱਕ ਆਉਂਦੀ ਹੈ। ਸਪਰੇਅ ਦੀ ਧੂੜ ਕਾਫੀ ਦੂਰ ਤੱਕ ਆਉਂਦੀ ਹੈ। ਇੱਧਰੋਂ ਆਇਆ ਆਊਗਾ ਚਾਚਾ ਕਿਉਂਕਿ ਇੱਧਰ ਪੂਰੇ ਦੀ ਹਵਾ ਵਗਦੀ ਹੈ ਇੱਧਰੋਂ ਇੱਧਰ ਨੂੰ ਤੱਕ ਆਉਂਦੀ ਸਾਰੀ ਧੂੜ। ਮਿੰਟ ਕਿਆਰਾ ਬੰਨ ਦਈਏ ਆਪਾਂ। ਆ ਸੋਲਰ ਮੋਟਰ ਵਾਲਾ ਛੱਡਿਆ ਉਹਨੇ। ਹੁਣ ਚੱਲਦੇ ਆਪਾਂ ਟੌਮੀ ਜਿੰਮੇ ਹੋਰਾਂ ਕੋਲੇ, ਝਾਕੀ ਜਾਂਦੇ ਕਦੋਂ ਦੇ। ਆ ਗਿਆ ਆ ਗਿਆ, ਚੱਲਦੇ ਹੁਣ ਆਪਾਂ ਘਰੇ ਚੱਲਤੇ ਆ, ਕੋਈ ਬਾਤ ਨਹੀਂ। ਕਿਵੇਂ ਭੁੱਖ ਲੱਗੀ ਆ? ਐ ਓਏ ਭੁੱਖ ਲੱਗੀ ਆ? ਆ ਮੂੰਹਾਂ ਬੰਨ ਕੇ ਫਿਰ ਚੱਲਦੇ ਆ, ਇੱਧਰ ਖੋਲ ਦਈਏ। ਆ ਮੂੰਹਾਂ ਬੰਨ ਦਾਂਗੇ, ਇੱਧਰ ਛੱਡਿਆ ਸੀ ਤੇ ਆਹ ਛੱਡ ਦਾਂਗੇ ਕਿਆਰੇ ਵਾਲਾ, ਤੇ ਫੇਰ ਚੱਲਦੇ ਆ ਘਰੇ। ਤੇ ਉਡੀਕੀ ਜਾਂਦੇ ਕੌਂ ਦੇ। ਲਓ ਵੀ ਆਹ ਕਿਆਰੇ ਛੱਡਤਾ ਪਾਣੀ ਆਪਾਂ ਤੇ ਚਾਚੇ ਨੇ ਵੀ ਕਰਤੀ ਸਪਰੇਅ। ਟੌਮੀ ਜਿੰਮੀ ਨੂੰ ਲੈ ਕੇ ਜਾਂਦੇ ਆ। ਵਲੌਗ ਨੂੰ like share ਜ਼ਰੂਰ ਕਰ ਦਿਓ, ਅੱਜ ਜ਼ਰੂਰ ਕਰ ਦਿਆ ਕਰੋ ਅੱਜ ਵਾਲੇ ਵਲੌਗ ਨੂੰ। ਆ ਕਿਵੇਂ ਗੁੰਝਲੀਆਂ ਪਾਈਆਂ ਓਏ ਇਧਰ ਜਿੰਮੀ, ਆਓ ਗੁੰਝਲੀਆਂ ਪਾਈਆਂ ਰੱਸੇ ਨੂੰ ਕਮਲਿਓ, ਕਿਵੇਂ ਖੋਲਾਂਗੇ ਹੁਣ ਹਾਲੇ ਬਾਊ ਦੇ। ਫਾਈਨਲੀ ਸਪਰੇਅ ਕਰਤੀ ਆ ਤੇ ਛੱਡਿਆ ਉਧਰ ਸੋਲਰ ਕੰਨੀ ਪਾਣੀ ਤੇ ਜਿੰਮੀ ਤੇ ਟੌਮੀ ਨੂੰ ਵੀ ਜਾ ਰਹੇ ਲੈ ਕੇ। ਚਾਚਾ ਗਿਆ ਅੱਗੇ ਟੱਪ ਗਿਆ ਉਹ ਸਪਰੇਅ ਕਰਕੇ ਤੇ ਜਾਂਦੇ ਆ ਘਰੇ, ਰੋਟੀਆਂ ਖਾਂਦੇ ਆ। ਬਹੁਤ ਟਾਈਮ ਹੋ ਗਿਆ, ਪੌਣੇ ਦਸ ਹੋ ਗਏ ਤੇ ਦਸ ਚਾਰ ਤੇ ਪਾਣੀ ਵੱਢਣਾ, ਪੰਦਰਾਂ ਚਾਰ ਉੱਨੀ ਤੇ ਦੋ ਵੀ ਇੱਕੀ ਮਿੰਟ ਰਹਿ ਗਏ ਮਿੱਤਰੋ ਪਾਣੀ ਵੱਢਣ ਚ। ਛੇਤੀ ਛੇਤੀ ਚੱਲਦੇ ਹਾਂ ਘਰੇ ਤੇ ਆਪਣੇ ਸੋਲਰ ਮੋਟਰ ਵਾਲੀ ਸਪਲਾਈ ਵਾਲੀ ਮੋਟਰ ਉੱਥੇ ਪਾਣੀ ਵੱਢਣ ਕੱਸੀ ਦਾ। ਦਸ ਵਜੇ ਕੇ ਚਾਰ ਮਿੰਟ ਤੋਂ ਲੈ ਕੇ ਦਸ ਵਜੇ ਕੇ ਛਪੰਜਾ ਮਿੰਟ ਤੱਕ ਵਾਰੀ ਹੈ। ਇੱਥੇ ਨਾ ਆਓ ਟੌਮੀ, ਓ ਜਿੰਮੀ ਨਾਲ ਆਓ, ਇੱਥੇ ਆਜੋ, ਪਾਣੀ 'ਚ ਆਜੋ, ਆਜੋ ਆਇਆ ਟੌਮੀ, ਇੱਥੇ ਪਾਣੀ ਦੇ ਵਿੱਚ ਵੜ ਜਾਓ। ਪਾਣੀ ਵੱਢ ਲਿਆ ਆਪਾਂ ਘਰ ਵਾਲੇ ਵਾਹਨ 'ਚ ਲੈ ਕੇ ਗਏ ਆ, ਬਾਰਾਂ ਇੱਕੀ ਤੇ ਵੱਢਿਆ ਗੱਗੂ ਤੋਂ, ਗੱਗੂ ਤਾਂ ਐ ਨਹੀਂ ਸੀ, ਆਪਾਂ ਪੱਟੀ ਪਾ ਲਈ ਸੀ ਬਾਰਾਂ ਇੱਕੀ ਤੇ। ਤੇ ਪਰਲਾ ਕਿਹੜਾ ਲਾਉਣਾ ਸੀ ਦਸ ਚਾਰ ਤੇ, ਉਹ ਚਾਚਾ ਲਾ ਗਿਆ ਸੀਗਾ ਤੇ ਜਾ ਵੜਿਆ ਖੇਤ ਤੇ ਉਧਰ ਰੱਸਾ ਮਾਰਨਾ ਸੀਗਾ ਅੱਜ ਝੋਨੇ ਤੇ। ਆਪਣਾ ਬੂਰ ਆਇਆ ਪਹਿਲੇ ਦਿਨ ਮੀਂਹ ਮੇਲ ਫੀਮੇਲ ਵਾਲੇ ਝੋਨੇ ਦੇ ਉੱਤੇ ਰੱਸਾ ਮਾਰਨ ਗਏ ਆ ਤੇ ਆਪਾਂ ਲਾ ਰਹੇ ਪਾਣੀ, ਪਾਣੀ ਦੀ ਵਾਰੀ ਤੇ ਆਪਣੇ ਝੋਨੇ ਛੱਡਿਆ ਚਾਏ ਕੇ ਵਾਲੇ ਵਾਹਨ 'ਚ, ਕਿਹੜੇ ਪਿੱਛੇ ਤਿੰਨ ਕਿਆਰੇ ਦੋ ਕਿਆਰੇ ਤੇ ਇਹਨਾਂ ਛੱਡਿਆ ਤੇ ਬਾਰਾਂ ਇੱਕੀ ਤੇ ਲੈ ਕੇ ਬਾਰਾਂ ਉਣਾਹਠ ਤੀਕਰ, ਇੱਕ ਮਿੰਟ ਪਹਿਲਾਂ ਇੱਕ ਤੋਂ ਵਢਾਉਣਾ ਚਾਚੇ ਆਪਣਾ ਇੱਧਰ ਚਾਚੇ ਆਪਣੇ ਜੱਗੇ ਨੂੰ।
ਟਾਮੀ ਤੇ ਜਿੰਮੀ ਸਾਥੀ ਆਪਣੇ ਪੱਕੇ ਨਾਲ ਹੀ ਆਏ ਆ, ਨਾਲ ਹੀ ਲਿਆਉਣੇ ਪੈਂਦੇ ਆ। ਆ ਜਾ, ਨਵਾ ਕੇ ਲੈ ਕੇ ਚੱਲਾਂਗੇ ਇਹਨੂੰ ਖਾਲੇ 'ਚ। ਪਾਣੀ ਤੋਂ ਬੜਾ ਡਰਦੇ ਆ ਤੇ ਪਾਣੀ ਦਾ ਸੁਭਾਅ ਪਾਉਂਦੇ ਨੂੰ ਪਾਣੀ 'ਚ ਵੜਨਾ ਹੌਲੀ ਹੌਲੀ ਵੀ ਇੱਥੇ ਨਹਾਈ ਜਾਇਆ ਕਰਨਗੇ। ਹਲੇ ਛੋਟੇ ਆ, ਹਲੇ ਪਤਾ ਨਹੀਂ ਇਹਨੂੰ ਪਾਣੀ ਦਾ ਤੇ ਡਰਦੇ ਆ ਪਾਣੀ 'ਚ, ਖਾਲੇ 'ਚ ਨਹੀਂ ਵੜਦੇ। ਤੇ ਇੱਥੇ ਬੰਨੇ ਸੀ, ਕਦੋਂ ਪਾਣੀ ਛੱਡਤਾ ਆਪਾਂ ਫੱਟੀ ਤੇ ਉੱਤੇ ਚੜ੍ਹ ਗਏ। ਤੇ ਆਪਾਂ ਕੋਈ ਨਹੀਂ ਨਹਾਉਣ ਦਾ ਸੁਭਾਅ ਵੀ ਪਾਉਂਦੇ ਆਪਾਂ। ਤੇ ਵੀਡੀਓ ਨੂੰ like share ਜ਼ਰੂਰ ਕਰ ਦਿਆ ਕਰੋ, ਲਾਈਕ ਕਰੋ ਆਪਣੇ ਵਲੌਗ ਨੂੰ। ਦੇਖ ਸਕਦੇ ਹੋ ਕਿੰਨਾ ਫੁੱਲ ਮੀਂਹ ਆ ਰਿਹਾ ਗਿੱਦੜਬਾਹੇ ਆਪਣੇ, ਕਿੱਥੇ ਕਿੱਥੇ ਪਹੁੰਚੇ ਫੁੱਲ ਮੀਂਹ, ਤੇ ਨਾਲ ਹਵਾ ਵੀ ਚੱਲ ਰਹੀ ਆ। ਜ਼ਰੂਰ ਕਮੈਂਟਾਂ 'ਚ ਹਾਜ਼ਰੀ ਲਾਇਓ।